ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਦੇ ਵਿੱਚ ਤੁਸੀਂ ਇੱਕ ਦੀਵਾ ਜਗਾਉਣਾ ਹੈ। ਇੱਕ ਦੀਵੇ ਦੇ ਵਿੱਚ ਜੇਕਰ ਤੁਸੀਂ ਤਿੰਨ ਕਿੱਲ ਪਾ ਕੇ ਤੁਸੀਂ ਜਗਾ ਲੈਂਦੇ ਹੋ, ਇਸ ਤਰ੍ਹਾਂ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਤੇ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਤਾਂ ਦੂਰ ਹੋਣਗੀਆਂ ਹੀ ਹੋਣਗੀਆਂ। ਨਾਲ ਜੇਕਰ ਤੁਹਾਨੂੰ ਕੋਈ ਵਿਅਕਤੀ ਪਰੇਸ਼ਾਨ ਕਰ ਰਿਹਾ ਹੈ, ਤੁਹਾਡਾ ਕੋਈ ਦੁਸ਼ਮਣ ਹੈ ਜਾਂ ਤੁਹਾਡੇ ਤੇ ਕੁਝ ਮਾੜਾ ਕਰਵਾ ਰਿਹਾ ਹੈ ਜਾਂ ਤੁਹਾਡੇ ਤੇ ਕਿਸੇ ਮਾੜੀ ਚੀਜ਼ ਦਾ ਕੋਈ ਅਸਰ ਹੈ, ਤਾਂ ਸਾਰਾ ਹੀ ਦੂਰ ਹੋ ਜਾਵੇਗਾ। ਤੁਹਾਡੇ ਦੁਸ਼ਮਣ ਰੋਣਗੇ ਤੇ ਪਛਤਾਉਣਗੇ, ਕਿਉਂਕਿ ਤੁਹਾਡੇ ਲਈ ਇੱਕ ਅਜਿਹਾ ਛੋਟਾ ਜਿਹਾ ਉਪਾਅ ਲੈ ਕੇ ਆਏ ਆ ਜੋ ਇੱਕ ਦੀਵੇ ਦੇ ਅੰਦਰ ਹੀ ਤੁਸੀਂ ਤਿੰਨ ਕਿੱਲ ਨੇ ਜਿਹੜੇ ਉਹ ਪਾ ਦੇਣੇ ਆ ਤੇ ਇਸ ਦੀਵੇ ਨੂੰ ਤੁਸੀਂ ਜਗਾ ਦੇਣਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤੇ ਤੁਹਾਡੇ ਤੇ ਮਾੜੀ ਚੀਜ਼ ਦਾ ਕੀਤਾ ਹੋਇਆ ਜਾਂ ਕੋਈ ਤੁਹਾਡੇ ਤੇ ਵਿਅਕਤੀ ਕੋਈ ਮਾੜੀ ਚੀਜ਼ ਦਾ ਜਾਂ ਕੁਝ ਮਾੜਾ ਕਰਵਾ ਰਿਹਾ ਹੈ ਜਾਂ ਕੋਈ ਤੁਹਾਡਾ ਦੁਸ਼ਮਣ ਹੈ ਜਿਹੜਾ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਉਹ ਸ਼ਾਂਤ ਹੋ ਜਾਵੇਗਾ, ਤੁਹਾਡੇ ਤੋਂ ਪਾਸਾ ਵੱਟ ਜਾਵੇਗਾ। ਬਸ ਤੁਸੀਂ ਇਹੀ ਸਮਝ ਸਕਦੇ ਹੋ ਕਿ ਤੁਹਾਨੂੰ ਜਿਹੜੀਆਂ ਮਾੜੀਆਂ ਚੀਜ਼ਾਂ ਜਾਂ ਕਿਸੇ ਦੇ ਕੀਤੇ ਕਰਾਏ ਦਾ ਜਾਂ ਫਿਰ ਤੁਹਾਡੇ ਦੁਸ਼ਮਣ ਨੇ, ਉਹਨਾਂ ਤੋਂ ਸਮਝ ਲਓ ਕਿ ਤੁਹਾਨੂੰ ਇਸ ਉਪਾਅ ਦੇ ਨਾਲ ਛੁਟਕਾਰਾ ਮਿਲ ਜਾਵੇਗਾ। ਇਸ ਉਪਾਅ ਨੂੰ ਕਦੋਂ, ਕਿਹੜੇ ਦਿਨ, ਕਿਵੇਂ, ਕਿਸ ਤਰੀਕੇ ਕਰਨਾ ਹੈ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਉਪਾਅ ਨੂੰ ਇੱਕ ਦੀਵੇ ਦੇ ਨਾਲ ਤੇ ਤਿੰਨ ਕਿੱਲ ਦੇ ਨਾਲ ਤੁਸੀਂ ਕਰ ਲਓਗੇ ਤਾਂ ਇਸ ਦੇ ਨਾਲ ਤੁਹਾਡੇ ਦੁਸ਼ਮਣ ਜੋ ਤੁਹਾਨੂੰ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਸਕੀਮ ਲਗਾਉਂਦੇ ਰਹਿੰਦੇ ਸੀ, ਹਰ ਪਾਸਿਆਂ ਤੋਂ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਸਨ, ਜਿਸ ਦਿਨ ਤੁਸੀਂ ਇਸ ਉਪਾਅ ਨੂੰ ਕਰੋਗੇ ਉਸ ਤੋਂ ਅਗਲੇ ਦਿਨ ਹੀ ਤੁਹਾਨੂੰ ਇਸ ਉਪਾਅ ਦੇ ਨਾਲ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਦਿਨ ਵਾਰ ਦੀ ਕੋਈ ਬੰਦਸ਼ ਨਹੀਂ, ਜਿਹੜੇ ਵੀ ਦਿਨ ਤੁਸੀਂ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਜਿਵੇਂ ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਕਿ ਕਈ ਮਨੁੱਖ ਇੱਦਾਂ ਦੇ ਹੁੰਦੇ ਨੇ ਕਿ ਉਹ ਹਰ ਪਾਸਿਆਂ ਤੋਂ ਸਾਨੂੰ ਕੋਈ ਨਾ ਕੁਛ ਕੋਈ ਪ੍ਰੋਬਲਮ ਸਾਡੇ ਲਈ ਕ੍ਰੀਏਟ ਕਰਦੇ ਰਹਿੰਦੇ ਨੇ। ਉਹਨਾਂ ਨੂੰ ਇਹੀ ਹੁੰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਸਫਲ ਨਾ ਹੋ ਪਾਈਏ।
ਕਿ ਉਹ ਹਮੇਸ਼ਾ ਤੁਹਾਡੇ ਲਈ ਕੁਝ ਗਲਤ ਸੋਚਦੇ ਨੇ, ਤੁਹਾਨੂੰ ਪਰੇਸ਼ਾਨ ਕਰਨ ਦੀ ਕੋਈ ਨਵੀਂ ਨੀਤੀ ਘੜਦੇ ਨੇ, ਤੇ ਤੁਸੀਂ ਸਮਝ ਲਓ ਕਿ ਉਹ ਸਿਰਫ ਸੋਚਦੇ ਹੀ ਰਹਿ ਜਾਣਗੇ, ਤੁਹਾਡਾ ਕੁਝ ਨਹੀਂ ਕਰ ਪਾਉਣਗੇ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲਓਗੇ। ਤੇ ਇਹ ਗੱਲ ਸਾਧ ਸੰਗਤ ਜੀ ਆਪਾਂ ਸਾਰੇ ਹੀ ਜਾਣਦੇ ਹਾਂ, ਜੋ ਦੂਜਿਆਂ ਨੂੰ ਬਰਬਾਦ ਕਰਨਾ ਚਾਹੁੰਦੇ ਹਨ, ਜੋ ਦੂਸਰਿਆਂ ਦੇ ਲਈ ਟੋਇਆ ਪੱਟਦੇ ਨੇ, ਤਾਂ ਉਸ ਦੇ ਵਿੱਚ ਉਹ ਖੁਦ ਹੀ ਡਿੱਗ ਜਾਂਦੇ ਨੇ ਕਿਸੇ ਨੂੰ ਡੇਗਣ ਦੀ ਬਜਾਏ ਦੇ ਨਾਲ। ਜੇਕਰ ਆਪਾਂ ਕਿਸੇ ਦੇ ਨਾਲ ਬੁਰਾ ਕਰਾਂਗੇ ਤੇ ਆਪਣੇ ਨਾਲ ਬੁਰਾ ਹੋਵੇਗਾ ਹੀ ਹੋਵੇਗਾ। ਤਾਂ ਇਸੇ ਕਰਕੇ ਕਦੇ ਵੀ ਕਿਸੇ ਦੇ ਘਰ ਨੂੰ ਬਰਬਾਦ ਨਹੀਂ ਕਰਨਾ ਚਾਹੀਦਾ, ਕਦੇ ਵੀ ਕਿਸੇ ਦੇ ਬਾਰੇ ਮਾੜਾ ਨਹੀਂ ਸੋਚਣਾ ਚਾਹੀਦਾ ਤੇ ਨਾ ਹੀ ਸਾਨੂੰ ਮਾੜਾ ਕਰਨਾ ਚਾਹੀਦਾ ਹੈ। ਕਿਉਂਕਿ ਤੁਸੀਂ ਹਮੇਸ਼ਾ ਇਹ ਚੀਜ਼ ਨੂੰ ਪਰਖ ਵੀ ਸਕਦੇ ਹੋ ਕਿ ਜਿਵੇਂ ਦਾ ਤੁਸੀਂ ਕਿਸੇ ਦੇ ਪ੍ਰਤੀ ਕਰੋਗੇ ਉਹ ਤੁਹਾਨੂੰ ਵਾਪਸ ਜ਼ਰੂਰ ਮਿਲੇਗਾ। ਕਿਉਂਕਿ ਜਿਵੇਂ ਦੇ ਅਸੀਂ ਕਰਮ ਕਰਦੇ ਹਾਂ ਉਸੇ ਹੀ ਤਰੀਕੇ ਦਾ ਸਾਨੂੰ ਫਲ ਮਿਲਦਾ ਹੈ ਸਾਧ ਸੰਗਤ ਜੀ। ਤੇ ਇਸੇ ਤਰ੍ਹਾਂ ਜਿਹੜੇ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ ਉਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋਣ ਵਾਲੀ ਹੈ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਸ ਉਪਾਅ ਨੂੰ ਬੜੇ ਸਰਲ ਤੇ ਸੌਖੇ ਤਰੀਕੇ ਦੇ ਨਾਲ ਕਰ ਲੈਂਦੇ ਹੋ। ਕਿਉਂਕਿ ਜੋ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਆ, ਇਹ ਇੱਕ ਤੁਸੀਂ ਦੀਵਾ ਜਗਾਉਣਾ, ਉਸ ਦੇ ਵਿੱਚ ਤਿੰਨ ਕਿੱਲ ਪਾ ਦੇਣੇ ਆ, ਬਸ ਇੰਨੇ ਹੀ ਉਪਾਅ ਦੇ ਨਾਲ ਤੁਹਾਡੀਆਂ ਇਹ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਹਮੇਸ਼ਾ ਸਾਡੀ ਜ਼ਿੰਦਗੀ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਤਾਂ ਸਾਡੇ ਸਾਹਮਣੇ ਸਾਡੇ ਦੋਸਤ ਮਿੱਤਰ ਬਣ ਕੇ ਰਹਿੰਦੇ ਨੇ ਪਰ ਸਾਡੀ ਪਿੱਠ ਦੇ ਪਿੱਛੇ ਉਹ ਵਾਰ ਕਰਦੇ ਨੇ, ਤੇ ਇੱਕ ਹੁੰਦੇ ਨੇ ਸਾਧ ਸੰਗਤ ਜੀ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਉਹ ਸਾਡੇ ਬਾਰੇ ਕੀ ਸੋਚਦੇ ਨੇ ਕੀ ਨਹੀਂ, ਤਾਂ ਉਹ ਸਾਨੂੰ ਗੁਪਤ ਰੂਪ ਦੇ ਵਿੱਚ ਸਾਡੇ ਤੇ ਕੋਈ ਨਾ ਕੋਈ ਸਾਨੂੰ ਹਾਨੀ ਪਹੁੰਚਾਉਣ ਦੇ ਲਈ ਉਹ ਆਪਣਾ ਕੰਮ ਕਰਦੇ ਰਹਿੰਦੇ ਨੇ। ਕਿਉਂਕਿ ਜਦੋਂ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੁੰਦੀ, ਪਰੇਸ਼ਾਨੀ ਨਹੀਂ ਹੁੰਦੀ ਗੀ, ਸਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਸਾਡਾ ਕਾਰੋਬਾਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ ਹੈ, ਪੈਸੇ ਦੀ ਵੀ ਸਾਡੇ ਘਰ ਦੇ ਵਿੱਚ ਕਦੇ ਕਮੀ ਨਹੀਂ ਹੁੰਦੀ, ਤਾਂ ਫਿਰ ਉਹ ਲੋਕ ਸੋਚਦੇ ਨੇ ਕਿ ਕਿਵੇਂ ਨਾ ਕਿਵੇਂ ਕਰਕੇ ਇਸ ਦੇ ਬਿਜ਼ਨਸ ਨੂੰ ਬੰਦ ਕਰਵਾਇਆ ਜਾ ਸਕੇ, ਇਸ ਦੇ ਕਾਰੋਬਾਰ ਨੂੰ ਬਿਲਕੁਲ ਫੇਲ ਕਰਵਾ ਦਿੱਤਾ ਜਾਵੇ, ਕੁਝ ਇਸ ਤਰ੍ਹਾਂ ਦਾ ਕੀਤਾ ਜਾਵੇ ਜਿਸ ਦੇ ਨਾਲ ਇਸ ਦਾ ਕਾਰੋਬਾਰ ਰੁਕ ਜਾਵੇ ਤੇ ਇਸ ਦੇ ਘਰ ਦੇ ਵਿੱਚ ਲੜਾਈ ਕਲੇਸ਼ ਇਹ ਸਭ ਚੀਜ਼ਾਂ ਹੋਣ। ਕਿਉਂਕਿ ਸਾਧ ਸੰਗਤ ਜੀ ਕੋਈ ਕਿਸੇ ਨੂੰ ਦੇਖ ਕੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਿਲਕੁਲ ਵੀ ਨਹੀਂ ਜਰਦਾ, ਕਿਉਂਕਿ ਆਪ ਤਾਂ ਲੋਕ ਮਿਹਨਤ ਕਰਦੇ ਨਹੀਂ ਪਰ ਦੂਸਰੇ ਦੀ ਮਿਹਨਤ ਦੇ ਉੱਪਰ ਸੜਨਾ ਸ਼ੁਰੂ ਕਰ ਦਿੰਦੇ ਨੇ। ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਕਿ ਜਿਹੜਾ ਨਿਰਦੋਸ਼ ਵਿਅਕਤੀ ਹੈ, ਜਿਸ ਦਾ ਕੋਈ ਕਸੂਰ ਨਹੀਂ ਹੁੰਦਾ, ਉਸ ਦੇ ਉੱਪਰ ਤੁਸੀਂ ਇਸ ਉਪਾਅ ਨੂੰ ਕਦੇ ਵੀ ਭੁੱਲ ਕੇ ਨਹੀਂ ਕਰਨਾ। ਜੇਕਰ ਤੁਸੀਂ ਕਿਸੇ ਬੇਕਸੂਰ ਵਿਅਕਤੀ ਦੇ ਉੱਪਰ ਇਸ ਉਪਾਅ ਨੂੰ ਕਰਦੇ ਹੋ ਤਾਂ ਤੁਸੀਂ ਯਾਦ ਰੱਖਿਓ ਕਿ ਇਹ ਵਾਪਸ ਮੁੜ ਕੇ ਤੁਹਾਡੇ ਤੇ ਹੀ ਆਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ, ਤੁਸੀਂ ਨੇ ਇੱਕ ਲੈਣਾ ਹੈ ਮਿੱਟੀ ਦਾ ਦੀਵਾ ਤੇ ਉਸ ਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਪਾ ਲੈਣਾ ਹੈ। ਸਰ੍ਹੋਂ ਦਾ ਤੇਲ ਪਾ ਕੇ ਇੱਕ ਬੱਤੀ ਲਗਾ ਲੈਣੀ ਹੈ ਤੇ ਵਿੱਚ ਉਸ ਦੇ ਤੁਸੀਂ ਤਿੰਨ ਕਿੱਲ ਪਾ ਲੈਣੇ ਨੇ। ਲੋਹੇ ਦੇ ਤਿੰਨ ਕਿੱਲ ਤੁਸੀਂ ਲੈਣੇ ਨੇ ਤੇ ਜੋ ਕਿੱਲ ਤੁਸੀਂ ਲਾਓਗੇ ਉਹਨਾਂ ਦਾ ਆਕਾਰ ਇੰਨਾ ਕੁ ਹੋਣਾ ਚਾਹੀਦਾ ਹੈ ਕਿ ਉਹ ਤੇਲ ਦੇ ਵਿੱਚ ਚੰਗੀ ਤਰ੍ਹਾਂ ਡੁੱਬ ਜਾਣ। ਜੇਕਰ ਤੁਸੀਂ ਵੱਡੇ ਕਿੱਲ ਲਾਓਗੇ ਤਾਂ ਉਹ ਦੀਵੇ ਤੋਂ ਬਾਹਰ ਰਹਿ ਜਾਣਗੇ। ਇਸ ਤਰ੍ਹਾਂ ਤੁਸੀਂ ਛੋਟੇ ਕਿੱਲ ਲੈਣੇ ਜੋ ਦੀਵੇ ਦੇ ਵਿੱਚ ਹੀ ਰਹਿਣ। ਤੇ ਇਸ ਦੀਵੇ ਨੂੰ ਤੁਸੀਂ ਤਿਆਰ ਕਰਕੇ ਤੁਹਾਡੇ ਘਰ ਦੇ ਆਸ-ਪਾਸ ਜਾਂ ਦੂਰ ਨੇੜੇ ਜਿੱਥੇ ਵੀ ਪਿੱਪਲ ਦਾ ਦਰਖਤ ਹੈ, ਉੱਥੇ ਜਾ ਕੇ ਤੁਸੀਂ ਇਸ ਦੀਵੇ ਨੂੰ ਜਗਾਉਣਾ ਹੈ। ਜੇਕਰ ਤੁਹਾਡੀ ਮੁਸ਼ਕਲ ਜ਼ਿਆਦਾ ਹੈ, ਤੁਸੀਂ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਹੋ, ਜਿਸ ਕਰਕੇ ਤੁਸੀਂ ਇਸ ਉਪਾਅ ਨੂੰ ਜਲਦੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ। ਪਰ ਜੇਕਰ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਕੋਈ ਗੱਲ ਨਹੀਂ, ਤੁਸੀਂ ਦੋ ਤਿੰਨ ਦਿਨ ਤੱਕ ਰੁਕ ਸਕਦੇ ਹੋ ਇਸ ਉਪਾਅ ਨੂੰ ਕਰਨ ਦੇ ਲਈ, ਤਾਂ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਹੀ ਕਰੋ, ਕਿਉਂਕਿ ਇਹ ਉਪਾਅ ਸ਼ਨੀਵਾਰ ਦਾ ਹੀ ਹੈ। ਪਰ ਅੱਗੇ ਪਿੱਛੇ ਵੀ ਤੁਸੀਂ ਕਰ ਸਕਦੇ ਹੋ। ਜੇ ਤੁਹਾਡੀ ਮੁਸ਼ਕਲ ਜ਼ਿਆਦਾ ਹੈ ਤਾਂ ਤੁਸੀਂ ਕੁਝ ਉਸੇ ਦਿਨ ਹੀ ਕਰ ਸਕਦੇ ਹੋ, ਜੇ ਕੁਝ ਦਿਨ ਰੁਕ ਸਕਦੇ ਹੋ ਤਾਂ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਹੀ ਕਰੋ। ਸ਼ਨੀਵਾਰ ਦੇ ਦਿਨ ਇਸ ਉਪਾਅ ਨੂੰ ਇਸ ਲਈ ਕੀਤਾ ਜਾਂਦਾ ਹੈ ਕਿਉਂਕਿ ਇਹ ਸ਼ਨੀ ਦੇਵ ਨੂੰ ਸਮਰਪਿਤ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਸ ਦੀਵੇ ਨੂੰ ਤੁਸੀਂ ਪਿੱਪਲ ਦੇ ਦਰਖਤ ਦੇ ਕੋਲ ਜਗਾਉਣ ਦੇ ਸਮੇਂ ਪਰਮਾਤਮਾ ਦੇ ਅੱਗੇ ਆਪਣੀ ਜੋ ਵੀ ਇੱਛਾ, ਅਰਦਾਸ ਕਿ ਤੁਹਾਡੇ ਦੁੱਖ ਤਕਲੀਫ ਨੇ ਜਿਹੜੇ ਦੂਰ ਹੋਣ, ਜੇ ਤੁਹਾਡੇ ਦੁਸ਼ਮਣ ਨੇ ਤੇ ਉਹ ਤੁਹਾਡੇ ਤੋਂ ਪਾਸਾ ਵੱਟ ਜਾਣ ਜਾਂ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ ਤੇ ਤੁਹਾਡੇ ਤੋਂ ਦੂਰ ਰਹਿਣ, ਇਹ ਤੁਸੀਂ ਆਪਣੀ ਇੱਛਾ ਦੀ ਅਰਦਾਸ ਕਰੋ ਸ਼ਨੀ ਦੇਵ ਨੂੰ ਧਿਆਨ ਦੇ ਵਿੱਚ ਧਰ ਕੇ, ਤਾਂ ਤੁਹਾਡੀ ਜਿੰਨੀ ਵੀ ਮੁਸ਼ਕਲ ਹੈ ਦੂਰ ਹੋ ਜਾਵੇਗੀ। ਤੇ ਜੇਕਰ ਪਿੱਪਲ ਦੇ ਦਰਖਤ ਦਾ ਦੇ ਕੋਲ ਕੀਤਾ ਜਾਣ ਵਾਲਾ ਤੁਸੀਂ ਉਪਾਅ ਸ਼ਨੀਵਾਰ ਦੇ ਦਿਨ ਨੂੰ ਕਰੋਗੇ ਤਾਂ ਇਸ ਦੇ ਨਾਲ ਤੁਹਾਡੇ ਜਿੰਨੇ ਵੀ ਦੁਸ਼ਮਣ ਨੇ ਜਾਂ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ ਜਾਂ ਕਾਫੀ ਸਮੇਂ ਤੋਂ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਪਾ ਰਹੇ ਨੇ, ਤਾਂ ਇਹ ਸਾਰੀ ਜਿਹੜੀ ਮੁਸ਼ਕਲ ਪਰੇਸ਼ਾਨੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਹਮੇਸ਼ਾ ਦੇ ਲਈ ਹੀ ਦੂਰ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਸੀਂ ਪਿੱਪਲ ਦੇ ਦਰਖਤ ਦੇ ਨਾਲ ਜੁੜੇ ਹੋਏ ਉਪਾਅ ਕਰਦੇ ਹੋ ਤਾਂ ਇਸ ਦੇ ਨਾਲ ਤੁਹਾਡੇ ਜਿਹੜੇ ਪਿੱਤਰ ਹੁੰਦੇ ਨੇ ਉਹ ਵੀ ਪ੍ਰਸੰਨ ਹੁੰਦੇ ਨੇ। ਤੇ ਜੇਕਰ ਵੀਰਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਸਮਝ ਲਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਸੰਕਟ ਆਇਆ ਹੋਇਆ, ਜੋ ਵੀ ਮੁਸ਼ਕਲ ਆਈ ਹੋਈ ਹੈ, ਉਹ ਸਾਰੀ ਹੀ ਦੂਰ ਹੋ ਜਾਵੇਗੀ।
ਤੇ ਦੂਰ ਤਾਂ ਹੋਣਗੇ ਹੀ ਹੋਣਗੇ, ਪਰ ਇਸ ਦੇ ਨਾਲ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਕਦੇ ਉਹ ਵਾਪਸ ਮੁੜ ਕੇ ਨਹੀਂ ਆਉਣਗੇ। ਤੇ ਇਸ ਦੇ ਨਾਲ ਨਾਲ ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਦੁਸ਼ਮਣਾਂ ਤੋਂ ਪਰੇਸ਼ਾਨ ਨੇ, ਭਾਵੇਂ ਤਾਂ ਉਹ ਸਾਹਮਣੇ ਤੋਂ ਵਾਰ ਕਰਦੇ ਆ, ਭਾਵੇਂ ਪਿੱਠ ਪਿੱਠ ਪਿੱਛੇ ਗੁਪਤ ਰੂਪ ਦੇ ਵਿੱਚ ਕਰਦੇ ਨੇ, ਤਾਂ ਉਹ ਇਸ ਉਪਾਅ ਨੂੰ ਜ਼ਰੂਰ ਕਰਨ। ਇਸ ਉਪਾਅ ਨੂੰ ਕਰਨ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ ਤੇ ਉਹਨਾਂ ਦੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ, ਕਿਉਂਕਿ ਜੋ ਲੋਹਾ ਹੁੰਦਾ ਹੈ ਉਹ ਸ਼ਨੀ ਦੇਵ ਨੂੰ ਬਹੁਤ ਹੀ ਪ੍ਰਿਯ ਹੁੰਦਾ ਹੈ। ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਸ਼ਨੀਵਾਰ ਦੇ ਦਿਨ ਨੂੰ ਤੁਸੀਂ ਕਦੇ ਵੀ ਲੋਹਾ ਖਰੀਦ ਕੇ ਲੈ ਕੇ ਨਹੀਂ ਆਉਣਾ। ਜਿਹੜਾ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਤਿੰਨ ਕਿੱਲ ਨੇ ਜਿਹੜੇ ਉਹਨਾਂ ਦੀ ਵਰਤੋਂ ਕਰਨੀ ਹੈ, ਉਹ ਉਪਾਅ ਕਰਨ ਤੋਂ ਪਹਿਲਾਂ ਤੁਸੀਂ ਕਿਸੇ ਵੀ ਦਿਨ ਲਿਆ ਕੇ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ, ਪਰ ਸ਼ਨੀਵਾਰ ਨੂੰ ਤੁਸੀਂ ਇਹ ਕਿੱਲ ਖਰੀਦ ਕੇ ਨਹੀਂ ਲੈ ਕੇ ਆਉਣੀ, ਕਿਉਂਕਿ ਸ਼ਨੀਵਾਰ ਦੇ ਦਿਨ ਲੋਹਾ ਕਦੇ ਵੀ ਖਰੀਦਣਾ ਨਹੀਂ ਚਾਹੀਦਾ। ਤੇ ਇਸ ਉਪਾਅ ਨੂੰ ਕਿੰਨੇ ਦਿਨ ਤੱਕ ਤੁਸੀਂ ਰੈਗੂਲਰ ਕਰਨਾ ਹੈ? ਇਸ ਉਪਾਅ ਨੂੰ ਤੁਸੀਂ ਜਿਹੜਾ ਦੀਵਾ ਜਗਾਉਣਾ ਹੈ ਤਿੰਨ ਕਿੱਲ ਲਗਾ ਕੇ ਪਿੱਪਲ ਦੇ ਦਰਖਤ ਦੇ ਕੋਲ, ਤੁਸੀਂ ਇਸ ਉਪਾਅ ਨੂੰ ਪੰਜ ਸ਼ਨੀਵਾਰ ਲਗਾਤਾਰ ਕਰਨਾ ਹੈ। ਜਦੋਂ ਤੁਸੀਂ ਪੰਜ ਸ਼ਨੀਵਾਰ ਇਸ ਉਪਾਅ ਨੂੰ ਕਰਦੇ ਹੋ ਵਿਸ਼ਵਾਸ ਦੇ ਨਾਲ ਤੇ ਸ਼ਨੀ ਦੇਵ ਦਾ ਧਿਆਨ ਕਰਕੇ ਆਪਣੀ ਮੁਸ਼ਕਲ ਪਰੇਸ਼ਾਨੀ ਜੋ ਵੀ ਉਸ ਦੀ ਅਰਦਾਸ ਕਰਦੇ ਹੋ, ਤਾਂ ਤੁਹਾਡੀਆਂ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਸੀਂ ਆਪਣੇ ਆਪ ਦੇਖੋਗੇ ਕਿ ਜਿਹੜੇ ਤੁਹਾਡੇ ਦੁਸ਼ਮਣ ਨੇ ਉਹਨਾਂ ਦੀ ਕਿਵੇਂ ਉਲਟੀ ਗਿਣਤੀ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ। ਇਸ ਨੂੰ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਜ਼ਰੂਰ ਫਾਇਦਾ ਹੋਵੇਗਾ। ਤੇ ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਚੰਗੀਆਂ ਲੱਗਦੀਆਂ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।